ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਵੀਰਿਓ, ਗੱਬਣਾਂ ਆ ਗਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਵਧੀਆ ਵੀਰ ਜੀ ਵਧੀਆ। ਬਾਕੀ Kuljinder Dairy Farm ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ।
ਬਾਕੀ ਨਵੇਂ ਸਾਲ ਦੀ ਐਡਵਾਂਸ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਬਿਲਕੁਲ ਜੀ, ਬਹੁਤ ਬਹੁਤ ਮੁਬਾਰਕਾਂ ਵੀਰਾਂ ਨੂੰ ਹਨਾ।
ਹਾਂਜੀ ਵੀਰ ਜੀ।
ਤਾਂ ਵੀਰੇ ਆਪਣਾ ਨਾਮ ਦੱਸੀ।
ਨਾਮ ਸੁਖਦੇਵ ਸਿੰਘ, ਜ਼ਿਲ੍ਹਾ ਗੁਰਦਾਸਪੁਰ ਜੇ, ਪਿੰਡ ਡੇਹਰੀਵਾਲ ਕਿਰਨ, ਨੰਬਰ ਚੁਰਾਸੀ ਦੋ ਅਠੱਤਰ ਇਕਾਹਠ ਤਿੰਨ ਉਨਾਸੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤਾਂ ਵੀਰੇ ਸੂਈਆਂ ਵੈੜਾਂ ਹੈਗੀਆਂ ਜੀ ਕੋਲੇ ਹਨਾ?
ਹਾਂਜੀ ਵੀਰ ਜੀ, ਸੂਈਆਂ ਸਵਾਈਆਂ ਤੋਕੜਾਂ ਗੱਭਣਾਂ ਵੀ ਜੇ, ਗੱਭਣ ਵੀ ਜੇ।
ਤਾਂ ਕਿਵੇਂ ਹਰੇਕ ਵੀਡੀਓ 'ਚ ਹੁੰਦਾ ਤਾਂ ਰੇਟ ਬਿਲਕੁਲ ਹੀ ਜਾਇਜ਼ ਹੁੰਦਾ ਹਨਾ। ਵੀਰਾਂ ਦੀ ਡਿਮਾਂਡ ਹੀ ਵੀਰੇ ਵੀਡੀਓ ਵੀਰ ਉਹਨਾਂ ਦੀ ਪਾਓ, ਤਾਂ ਜੋ ਪਸ਼ੂ ਖਰੀਦਦਾਰੀ ਕਰਦੇ ਆ ਵਪਾਰੀ ਵੀਰ ਹੀ ਜ਼ਿਆਦਾ ਖਰੀਦਦਾਰੀ ਕਰਦੇ ਨਾ।
ਹਾਂਜੀ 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 ਵੀਰ ਜੀ।
ਬਿਲਕੁਲ, ਤਾਂ ਅੱਜ ਵੀ ਜਾਇਜ਼ ਰੇਟ ਵੀਰੇ।
ਹਾਂਜੀ ਵੀਰ ਜੀ, ਛੋਟੇ ਛੋਟੇ ਰੇਟ ਜੇ, ਬਸ ਆਫਰ ਲਾ ਦੇਣੀ ਜੀ ਅੱਜ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਤਾਂ ਵੇਖੋ ਵੀਰਿਓ ਤਾਜ਼ੀਆਂ ਸੂਈਆਂ ਵੈੜਾਂ ਹੈਗੀਆਂ। ਪਹਿਲੇ ਨੰਬਰ ਤੇ ਆ ਗਈ, ਵੱਡੇ ਪੱਲੇ 'ਚ ਵੈੜ ਆ ਗਈ ਆ, ਕੱਲ ਦੀ ਸੂਈ ਆ, ਤੇਰਾਂ ਚੌਦਾਂ ਕਿਲੋ ਸਟਾਰਟਿੰਗ ਬੋਲਾ ਵਾ।
ਕੱਲ੍ਹ ਦੀ ਸੂਈ ਜੇ ਵੈੜ ਏ। ਹਾਂਜੀ, ਤੇਰਾਂ ਚੌਦਾਂ ਲੀਟਰ ਬੋਲਾ ਜੇ।
ਤਾਂ ਵੇਖੋ ਵੀਰੇ ਵੱਡੇ ਪੱਲੇ 'ਚ ਆ, ਲੰਮੀ ਬੇਲ ਆ, ਤਾਂ ਖੁੱਲੇ ਲੇਵੇ ਦੀ ਮਾਲਕ ਆ ਵੀਰਿਓ। ਐ ਥੱਬੇ ਥੁੱਬੇ ਲਾਏ ਆ ਥੱਲਿਓਂ ਵੈੜ ਨੇ ਪੂਰੇ, ਐ ਸਪੈਸ਼ਲ ਥਣ ਲੱਗਿਆ। ਤਾਂ ਵੱਡੀ ਵੈੜ ਵੀਰਿਓ, ਥਣ ਬੜਾ ਮਈਆਂ ਵਾਲਾ ਲੱਗਿਆ ਵੀਰੇ ਇਹਨੂੰ।
ਵਾਹ ਬੜਾ ਭਾਜੀ ਭੋਲਾ ਜੇ।
ਬਿਲਕੁਲ ਖੁੱਲੇ ਲੇਵੇ ਵਾਲੀ ਆ। ਵੀਰ ਜੀ ਕਿੰਨਾ ਬੋਲਾ ਸਟਾਰਟਿੰਗ ਚੁੱਕਿਆ ਇਹਨੇ?
ਨੇ ਭਾਜੀ ਤੇਰਾਂ ਚੌਦਾਂ ਲੀਟਰ।
ਕਿਆ ਬਾਤ ਹੈ ਜੀ,
ਪਹਿਲੇ ਸੂਈ ਦਾ ਵੀ ਰਿਕਾਰਡ ਇਹਦਾ ਸਤਾਰਾਂ ਅਠਾਰਾਂ ਲੀਟਰ ਦਾ ਜੀ।
ਥਣ ਥੁਣ ਬੜਾ ਪਿਆਰਾ ਲੱਗਿਆ, ਬਹੁਤ ਚੰਗੀ।
ਬੜਾ ਬੜਾ ਜਵਾਬ ਬੜਾ
ਬੱਚਾ ਕੀ ਪਾਈ ਇਹਨੇ?
ਮਗੜੀ ਤੇ ਵੱਛਾ ਹੀ ਜੇ।
ਵੱਛਾ ਜੇ।
ਵੱਛਾ ਗਿਆ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ?
ਹਾਂਜੀ ਹਾਂਜੀ। ਮੁੱਲ ਭਾਜੀ ਘਰ ਨੂੰ ਵੀ ਇਹ ਜਿਹਦਾ ਅੱਸੀ ਪਚਾਸੀ ਕਰੀ ਜੀ, ਪਰ ਤੁਹਾਨੂੰ ਪਤਾ ਹੀ ਨਹੀਂ ਕਰਨਾ।
ਹਾਂਜੀ
ਦੇ ਦਈਏ ਪੈਂਹਠ ਦੀ।
ਪੈਂਹਠ ਦੀ ਤੇ ਨਹੀਂ ਛੱਡੀਏ ਵੀਰੇ, ਬਾਹਠ ਹਜ਼ਾਰ ਦੀ।
ਹਾਂਜੀ।
ਹਾਂ ਨਾ ਹਨਾ ਜੀ, ਬਾਹਠ ਹਜ਼ਾਰ ਦੀ।
ਕੋਈ ਨੀ ਵੀਰ ਜੀ, ਜਾਓ। ਹਾਂਜੀ
ਬਾਕੀ ਵੀਰੇ ਫੋਨ ਲਾ ਲਿਓ, ਤੇਰਾਂ ਚੌਦਾਂ ਕਿਲੋ ਸਟਾਰਟਿੰਗ ਬੋਲਾ ਚੁੱਕਿਆ ਵੈੜ ਨੇ, ਤਾਂ ਚੰਗੀ ਵੈੜ ਆ, ਵੱਡੇ ਪੱਲੇ 'ਚ ਲੰਮੀ ਬੇਲ ਆ। ਤਾਂ ਬਾਕੀ ਵੀਰ ਜੀ ਇਹਦੀ ਫੈਂਟ ਫੂੰਡ ਵੀ ਚੰਗੀ ਆ ਜੂ ਹਨਾ।
ਹਾਂਜੀ ਵੀਰ ਜੀ, ਹਾਂਜੀ।
ਠੀਕ ਆ ਜੀ, ਚੰਗੀ ਵੈੜ ਆ ਗਈ ਆ। ਹਾਂ ਨਾ ਬਾਹਠ ਹਜ਼ਾਰ ਦੀ ਜੀ।
ਹਾਂਜੀ ਵੀਰ ਜੀ, ਬਾਹਠ ਦੀ।
ਬਾਕੀ ਕੋਈ ਫੋਨ ਲਾ ਲੇ ਨਾ।
ਬਾਕੀ ਕਰ ਦਾਂਗੇ ਹਾਂਜੀ ਮੌਕੇ ਤੇ।
ਤਾਂ ਵੇਖੋ ਵੀਰਿਓ ਰੇਟ ਜਾਇਜ਼ ਆ, ਚੈੱਕ ਕਰ ਲਓ।
ਛੋਟ ਛਾੜ ਕਰ ਦਾਂਗੇ ਜੀ, ਛੋਟ ਛਾੜ ਹੋ
ਠੀਕ ਆ ਜੀ।
ਇਹ ਵੀ ਵੈੜ ਗੱਭਣ ਜੀ, ਦੂਜੇ ਸੂਏ।
ਇਹ ਗੱਭਣ ਆ ਗਈ ਆ ਜੀ, ਫੇਸ ਕੁਆਲਿਟੀ ਚੈੱਕ ਕਰੋ ਵੀਰਿਓ।
ਹਾਂਜੀ ਹਾਂਜੀ।
ਤਾਂ ਲੰਮੀ ਬੇਲ ਆ ਗਈ ਆ, ਵੱਡੀ ਵੈੜ, ਇੱਕ ਅਠਾਰਾਂ ਲੀਟਰ ਦਾ ਜੀ।
ਪਹਿਲੇ ਸੂਏ ਦਾ ਰਿਕਾਰਡ ਅਠਾਰਾਂ ਲੀਟਰ ਦਾ ਜੀ। ਹਾਂਜੀ ਵੀਰ ਜੀ।
ਹੁਣ ਕਿੰਨਾ ਟਾਈਮ ਲੈ ਜੂ ਜੀ?
ਭਾਜੀ ਹਫ਼ਤਾ ਖੜੂਗੀ ਜੀ ਹਲੇ।
ਇੱਕ ਹਫ਼ਤਾ ਲੈ ਜੂ ਵੈੜ ਜੀ। ਦੇਖੋ ਵੀਰਿਓ ਬੇਲ ਬੂਲ ਬਹੁਤ ਲੰਮੀ ਆ, ਚੰਗੇ ਰਿਕਾਰਡ ਵਾਲੀ ਆ ਜੀ। ਥਣ ਗੁਲਾਬੀ ਆ ਗਿਆ। ਠੀਕ ਹੈ ਜੀ, ਚੰਗੀ ਵੈੜ ਆ ਗਈ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਇਹ ਕਿੰਨੇ ਦੀ ਵੈੜ ਹੋਈ? ਨਹੀਂ
ਮੁੱਲ ਵੀਰ ਜੀ ਇਹ ਵੀ ਦੇ ਦਈਏ ਪੈਂਹਠ ਦੀ।
ਇਹ ਵੀ ਪੈਂਹਠ ਦੀ।
ਹਾਂਜੀ।
ਕਿਆ ਬਾਤ ਹੈ, ਉਹ ਚੋਂ ਵੀ ਛੋਟ ਛੱਪਾ ਹੋ ਜੂ ਜੀ।
ਕਰ ਦਿਓ ਜੀ ਤੁਸੀਂ।
ਤਿੰਨ ਛੱਡੀਏ ਬਾਹਠ ਦੀ।
ਇੱਕ ਹਜ਼ਾਰ ਹੋਰ ਛੱਡੋ, ਪੂਰੇ ਇਕਾਹਠ ਦੀ ਜਾਣ ਦੋ
ਹੋਰ ਛੱਡ ਮੇਰਾ ਪੁੱਤ, ਛੱਡ ਮੇਰਾ ਵੀਰ ਤੈਨੂੰ।
ਹੋ ਸਾਡੀ ਸੱਠ ਦੀ ਜੀ,
ਜਾਣ ਦੋ ਕੋਈ ਨਹੀਂ।
ਦੋ ਹੋਰ ਛੱਡ,
ਅਠਵੰਜਾ ਦੀ।
ਅਠਵੰਜਾ ਹਜ਼ਾਰ।
ਅਠਵੰਜਾ ਹਜ਼ਾਰ ਦੀ ਦੇ ਦੇ।
ਵੇਖੋ ਵੀਰੇ, ਅਠਵੰਜਾ ਦੀ ਹੋ ਜੂ, ਵੱਡੀ ਵੈੜ ਆ, ਲੰਮੀ ਬੇਲ ਵਾਲੀ ਆ, ਚੰਗੇ ਰਿਕਾਰਡ ਵਾਲੀ ਆ।
ਵੱਡੀ ਵੀ ਜਾਂ ਅਠਾਰਾਂ ਵੀਹ ਕਿਲੋ ਵਾਲੀ।
ਥਣ ਤੁਹਾਨੂੰ ਬੜਾ ਪਿਆਰਾ ਲੱਗਿਆ, ਚੈੱਕ ਕਰ ਲਓ, ਫੇਸ ਕੁਆਲਿਟੀ ਵੀ ਸੋਹਣੀ ਵੈੜ ਆ ਗਈ ਵੀਰੇ, ਬਹੁਤ ਚੰਗੀ ਵੈੜ ਆ। ਹਾਂਜੀ, ਤੀਜੇ ਨੰਬਰ ਤੇ ਆ ਗਈ।
ਇਹ ਵੀ ਵੈੜ ਸੂਈ ਜੇ, ਚੋਗੀ ਜੇ, ਮੂੰਹ ਦੀ ਮਗਰ ਵੱਛੀ ਜੇ।
ਇਹ ਚੋਗੀ ਹੈ ਜੀ,
ਹਾਂਜੀ
ਹਾਂਜੀ ਹਾਂਜੀ
ਮਗਰ ਵੱਛੀ ਆ ਗਈ।
ਹਾਂਜੀ ਹਾਂਜੀ ਭਾਜੀ,
ਵੇਖੋ ਵੀਰੇ, ਮਗਰ ਵੱਛੀ ਆ ਗਈ ਆ, ਚਾਰ ਦੰਦ ਆ,
ਦਸ ਲੀਟਰ ਦੁੱਧ ਤਿਆਰ ਜੀ।
ਦਸ ਲੀਟਰ ਤਿਆਰ ਆ ਹੁਣ।
ਹਾਂਜੀ
ਸੋਹਣੀ ਵੈੜ ਆ, ਜਾਤ ਬਹੁਤ ਆ। ਵੇਖੋ ਵੀਰੋ ਫੇਸ ਕੁਆਲਿਟੀ ਵੈੜ ਦੀ, ਨਿਗਾਹ ਨਿਗਾਹ ਕੰਨ ਆ ਗਿਆ, ਥਣ ਥੁਣ ਚੰਗਾ ਲੱਗਿਆ। ਠੀਕ ਹੈ। ਆਹ ਵੱਛੀ ਆ ਗਈ ਹੈ ਜੀ,
ਹਾਂਜੀ ਹਾਂਜੀ ਆ ਜੀ ਆ ਜੀ, ਤਾਜੀ ਹੈ ਬਿਲਕੁਲ।
ਹਾਂਜੀ ਵੀਰ ਜੀ।
ਉਹ ਤਾਜੀ ਆ ਹਨਾ ਜੀ। ਠੀਕ ਹੈ ਜੀ। ਤਾਂ ਵੀਰ ਜੀ ਇਹ ਵੈੜ ਦਾ ਮੁੱਲ ਕੀ ਕਰ ਲੈਣਾ ਆਪਾਂ?
ਵੀਰ ਜੀ, ਇਹ ਤਾਂ ਦੋ ਵੈੜਾਂ ਆ ਉਹ, ਇਹਨਾਂ ਦਾ ਕੋਈ ਪਚਵੰਜਾ ਸੱਠ ਨਹੀਂ ਕਰਨਾ।
ਅੱਛਾ ਜੀ, ਇਹਨਾਂ ਦਾ। ਅੱਛਾ ਜੀ,
ਇਹ ਤਿੰਨੇ ਆਪਾਂ ਪੰਜਤਾਲੀ ਪੰਜਤਾਲੀ ਦੀ ਜੱਸ ਨੂੰ ਦੇਣੀ ਹੈ।
ਤਿੰਨ ਵੈੜਾਂ ਪੰਤਾਲੀ, ਦੋ ਵੈੜਾਂ ਹਨਾ, ਉਹਨਾਂ ਬਾਰੇ ਵੀ ਦੱਸਦੇ ਆ ਵੀਰਿਓ।
ਹਾਂਜੀ ਹਾਂਜੀ, ਦੋ ਜੀ। ਹਾਂਜੀ, ਇਹ ਵੀ ਹਾਂਜੀ ਵੀਰ ਜੀ।
ਤਾਂ ਇਹ ਵੀ ਪੰਤਾਲੀ ਹਜ਼ਾਰ ਦੀ ਹਾਂ ਨਾ। ਤਾਂ ਵੇਖੋ ਵੀਰਿਓ, ਰੇਟ ਚੈੱਕ ਕੀਤਾ ਤੁਸੀਂ, ਵੀਰ ਦਾ ਰੇਟ ਜਾਇਜ਼ ਆ, ਪੰਤਾਲੀ ਹਜ਼ਾਰ ਦੀ। ਹਾਂਜੀ ਵੀਰੇ, ਅਗਲੇ ਬੰਨੇ ਆ ਗਈ ਵੈੜ।
ਅੱਛੀ ਵੇਖੀ ਬੱਚਾ ਵੇਖੀ, ਧਿਆਨ ਰੱਖੀ।
ਹਾਂ, ਇਹਦੇ ਬਾਰੇ ਦੱਸੋ ਵੀਰੇ।
ਇਹ ਵੀ ਵੈੜ ਸੂਈ ਹੈ ਭਾਜੀ, ਬਾਰਾਂ ਤੇਰਾਂ ਲੀਟਰ ਦੁੱਧ ਤਿਆਰ ਜੇ, ਮਗਰ ਇਹ ਵੱਛੀ ਜੇ।
ਸੂਈ ਹੈ ਜੀ? ਅੱਛਾ, ਬਾਰਾਂ ਤੇਰਾਂ ਲੀਟਰ ਆ, ਮਗਰ ਵੱਛੀ ਹੈਗੀ।
ਹਾਂਜੀ, ਆ ਵੇਖੋ।
ਠੀਕ ਹੈ ਜੀ। ਇੱਕੋ ਘਰੋਂ ਲਈਆਂ, ਖਰੀਦ ਕੀਤੀ ਵੀਰੇ ਇਹਨਾਂ ਦੀ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ। ਵੇਖੋ ਵੀਰੇ, ਆਹ ਵੱਛੀ ਹੈ ਜੀ।
ਹਾਂਜੀ ਵੀਰ ਜੀ।
ਅੱਛਾ, ਇਹਨਾਂ ਮਗਰ ਹੈ ਵੀ ਵੱਛੀਆਂ,
ਹਾਂਜੀ, ਤਿੰਨਾਂ ਮਗਰ ਵੱਛੀ ਜੀ।
ਬੱਚੇ ਹਾਂਜੀ ਹਾਂਜੀ, ਇਹਨਾਂ ਮਗਰ
ਤਿੰਨਾਂ ਮਗਰ ਵੱਛੀਆਂ। ਵੇਖੋ ਵੀਰਿਓ, ਕਿਆ ਬਾਤ ਹੈ ਜੀ, ਬਹੁਤ ਚੰਗੀ ਵੈੜ ਆ। ਥਣ ਥੁਣ ਮੈਨੂੰ ਬੜਾ ਪਿਆਰਾ ਲੱਗਿਆ। ਤਾਂ ਮਗਰ ਇਹਦੇ ਵੱਛੀ ਆ ਗਈ ਹੈ ਜੀ। ਤੇ ਤਿੰਨਾਂ ਵੈੜਾਂ ਮਗਰ ਵੱਛੀਆਂ, ਤਿੰਨੇ ਪੰਤਾਲੀ ਪੰਤਾਲੀ ਹਜ਼ਾਰ ਦੀਆਂ, ਕੋਈ ਪਚਵੰਜਾ ਸੱਠ ਵਾਲੇ ਮੁੱਲ ਨਹੀਂ ਅੱਜ।
ਹਾਂਜੀ,
ਕਿਆ ਬਾਤ ਹੈ ਜੀ। ਵੇਖੋ ਵੀਰਿਓ, ਸਿਰਾ ਹੀ ਲੱਗਿਆ, ਟੌਪ ਕਲਾਸ ਵੈੜ ਆ, ਵੱਡੀ ਵੈੜ ਆ ਇਹ ਵੀ।
ਪੰਜਤਾਲੀ ਦੀ ਜੀ।
ਕਿਆ ਬਾਤ ਹੈ, ਸਿਰਾ ਹੀ ਲਾਇਆ ਜੀ। ਹਾਂਜੀ, ਤੀਜੇ ਨੰਬਰ ਤੇ ਆ ਗਈ।
ਇਹ ਵੀ ਵੈੜ ਸੂਈ ਜੇ।
ਅੱਛਾ ਜੀ, ਇਹਦੀ ਵੱਛੀ ਹੈ ਜੀ,
ਹਾਂਜੀ ਹਾਂਜੀ, ਇਹਦੀ ਵੱਛੀ
ਇਹਦੀ ਮੱਛੀ।
ਉਹ ਵੱਛੀ ਹੈ।
ਹਾਂਜੀ ਵੀਰ ਜੀ।
ਵੇਖੋ ਵੀਰਿਓ, ਰੇਟ ਚੈੱਕ ਕਰ ਲਓ ਵੀਰ ਦੇ। ਐ ਥਣ ਉਂਗਲ ਉਂਗਲ ਥਣ ਕੱਢਿਆ ਵੀਰੇ, ਉਂਗਲ ਉਂਗਲ ਜਿੱਡਾ ਹਨਾ। ਤੇ
ਹਾਂਜੀ ਹਾਂਜੀ
ਹਾਂਜੀ ਵੀਰ ਜੀ।
ਖੁੱਲੇ ਲੇਵੇ ਦੀ ਮਾਲਕ ਆ ਇਹ ਵੀ।
ਹਾਂਜੀ, ਲੈ ਚਵਾ ਬੜਾ ਭਾਈ ਭੋਲਾ।
ਥਣ ਤਿੰਨਾਂ ਵੈੜਾਂ ਨੂੰ ਬੜੇ ਪਿਆਰੇ ਲੱਗੇ। ਵੇਖੋ ਵੀਰੇ, ਬਹੁਤ ਚੰਗੀ ਵੈੜ ਆ ਜੀ, ਥਣ ਬੜਾ ਪਿਆਰਾ ਲੱਗਿਆ। ਤਾਂ ਵੀਰ ਜੀ ਇਹਦੀ ਵੀ ਵੱਛੀ ਆ ਗਈ ਹਨਾ,
ਹਾਂਜੀ ਹਾਂਜੀ
ਹਾਂਜੀ ਵੀਰ ਜੀ, ਇਹਦੀ ਵੱਛੀ।
ਉਹ ਵੱਛੀ ਇਹਦੀ ਹੈਗੀ।
ਹਾਂਜੀ,
ਤਿੰਨਾਂ ਮਗਰ ਵੱਛੀਆਂ ਵੀਰੇ ਚੰਗੇ ਸੀਮਨ ਦੀਆਂ। ਤਾਂ ਵੀਰ ਜੀ ਇਹ ਵੀ ਫਿਰ
ਹਾਂਜੀ ਹਾਂਜੀ ਪੰਤਾਲੀ ਦੀ ਭਾਈ, ਇਹ ਵੀ
ਇਹ ਵੀ ਪੰਜਤਾਲੀ ਦੀ ਜੀ।
ਤਿੰਨੇ ਤਿੰਨੇ ਪੰਤਾਲੀ ਪੰਤਾਲੀ ਦੀਆਂ ਜੀ।
ਪੰਤਾਲੀ ਦੀ। ਹਾਂਜੀ,
ਕਿਆ ਬਾਤ ਆ ਜੀ। ਵੇਖੋ ਵੀਰਿਓ, ਇੱਕੋ ਥਾਂ ਵੀਰਾਂ ਨੇ ਖਰੀਦ ਕੀਤੀ। ਵੀਰੇ ਇੱਕ ਤਿੰਨੇ ਲੱਲੂ ਦਾ ਕਰ ਦਿਓ ਛੋੜ ਛੱਪਾ। ਤਿੰਨੇ ਰੰਗਬਾਜ਼ ਨੇ, ਸੋਹਣੀਆਂ ਵੈੜਾਂ ਨੇ, ਟੌਪ ਕਲਾਸ ਨੇ, ਤਿੰਨਾਂ ਮਗਰ ਵੱਛੀਆਂ ਨੇ।
ਕੋਈ ਨਹੀਂ ਜੀ, ਕੋਈ ਨਹੀਂ।
ਫੋਨ ਬਾਕੀ ਵੀਰਿਓ ਲਾ ਲਿਓ, ਤਿੰਨਾਂ 'ਚ ਛੋੜ ਹੋ ਜੂ ਹਨਾ ਜੀ।
ਹਾਂਜੀ ਵੀਰ ਜੀ, ਜ਼ਰੂਰ ਕਰਾਂਗੇ।
ਠੀਕ ਆ ਜੀ।
ਠੀਕ ਹੈ ਜੀ, ਜਰਸੀ ਆ ਗਈ ਹੈ ਜੀ।
ਹਾਂਜੀ ਵੀਰ ਜੀ, ਸੂਈ ਜੇ ਤਾਜੀ ਵੀ, ਤਾਜੀ ਸੂਈ।
ਇਹ ਤਾਜੀ ਸੂਈ ਹੈ ਜੀ।
ਹਾਂਜੀ,
ਹਾਂਜੀ
ਬੱਚਾ ਕੀ ਪਾਲਿਆ ਵੀਰ ਜੀ ਇਹਨੇ?
ਮਗਰ ਇਹਦੇ ਵੱਛੀ ਜੇ।
ਇਹਦੇ ਵੱਛੀ ਆ ਗਈ ਆ।
ਹਾਂਜੀ
ਹਾਂਜੀ ਹਾਂਜੀ ਵੇਖੋ ਜੀ ਵੱਛੀ ਵੇਖੋ।
ਉਹ ਵੇਖੋ ਵੀਰੇ, ਵੱਛੀ ਬੜੇ ਚੰਗੀ ਸੀਮਨ ਦੀ ਹੈ ਜੀ, ਤਾਂ ਖੁੱਲੇ ਲੇਵੇ ਵਾਲੀ ਹੈ ਜੀ। ਵੇਖੋ ਵੀਰੇ, ਐਨ ਥੱਬਾ ਥੁੱਬਾ ਲਾਇਆ ਪੂਰਾ ਵੈੜ ਨੇ। ਜਰਸੀ ਵੱਡੇ ਪੱਲੇ ਜਿਹਾ, ਨਿੱਘਾ ਨਿੱਘਾ ਸਿੰਗ ਆ ਗਿਆ, ਚਿੱਟੇ ਸਿੰਗ ਵਾਲੀ ਆ ਗਈ ਵੀਰੇ।
ਨਾ ਤਾਜੀ ਮੈਂ ਕੱਲ੍ਹ ਹੀ ਸੂਈ ਹੈ ਸਵੇਰੇ ਜੀ।
ਕੱਲ ਸੂਈ।
ਹਾਂਜੀ ਵੀਰ ਜੀ,
ਠੀਕ ਹੈ ਜੀ। ਨਾ ਵੱਛੀ ਮਗਰ ਆ ਗਈ, ਚੰਗੇ ਸੀਮਨ ਦੀ ਵੱਛੀ ਆ ਗਈ ਆ।
ਨਾਲੋਂ ਨਾਲ ਹੀ ਹਾਂਜੀ।
ਸੋਹਣੀ ਵੈੜ ਆ। ਮੁੱਲ ਜੀ ਇਹਦਾ?
ਇਹ ਵੀ ਦੇ ਦਈਏ ਵੀਰ ਜੀ ਪੰਜਤਾਲੀ ਹਜ਼ਾਰ ਦੇ।
ਇਹ ਪੰਤਾਲੀ ਦੀ।
ਹਾਂਜੀ,
ਕਿਆ ਬਾਤ, ਉਹ 'ਚੋਂ ਵੀ ਛੋਟ ਛੱਪਾ ਜੀ।
ਕਰ ਦਿਓ ਜੀ ਤੁਸੀਂ।
ਹਾਂਜੀ, ਘਰ ਮੇਰਾ ਵੀਰ ਕਰਨੀ ਛੋਟ ਤੇ ਕਰਨੀ ਆ ਵੀਰਾਂ ਭਰਾਵਾਂ।
ਦੋ ਹਜ਼ਾਰ ਛੱਡ ਦਿਓ ਜਾ।
ਹੋਰ ਛੱਡ ਮੇਰਾ ਵੀਰ।
ਤਿੰਨ ਭਾਜੀ ਹੋਰ ਛੱਡੋ, ਪੂਰੇ ਚਾਲੀ ਦੀ ਪੂਰੇ ਦੀ ਕਰ ਦਿਓ।
ਅੱਛਾ, ਉਹ 'ਚੋਂ ਵੀ ਛੋਟ ਛੱਪਾ ਜੀ।
ਬਾਕੀ
ਇੱਕ ਹਜ਼ਾਰ ਛੱਡ ਦਿਓ ਚਾਲੀ ਦਾ।
ਇੱਕ ਹਜ਼ਾਰ ਹੋਰ ਛੱਡੋ, ਅਠੱਤੀ ਹਜ਼ਾਰ ਦੇ ਵੀ ਆਪਣੀ।
ਇਹ ਅਠੱਤੀ ਹਜ਼ਾਰ ਦੀ।
ਹਾਂਜੀ ਵੀਰ ਜੀ।
ਵੇਖੋ ਵੀਰੇ, ਚੈੱਕ ਕਰ ਲਓ, ਮਗਰ ਵੱਛੀ ਆ ਅਠੱਤੀ ਹਜ਼ਾਰ ਦੀ। ਉਹ ਤਿੰਨ ਪੰਤਾਲੀ ਪੰਤਾਲੀ ਹਜ਼ਾਰ ਵਾਲੀਆਂ। ਰੇਟ ਤੁਸੀਂ ਚੈੱਕ ਕਰੀ ਚੱਲਿਓ ਵੀਰ ਦੇ, ਰੇਟ ਜਾਇਜ਼ ਆ। ਤਾਂ ਵੇਖੋ ਵੀਰਿਓ, ਅਠੱਤੀ ਹਜ਼ਾਰ ਦੀ। ਹਾਂਜੀ ਵੀਰੇ, ਅਗਲੇ ਬੰਨੇ ਆ ਗਈ ਵੈੜ।
ਅੱਗੇ ਵੈੜ ਜੀ ਤੋਕੜ ਗੱਭਣ ਚਾਰਾਂ ਮਹੀਨਿਆਂ ਦੀ ਜੇ, ਨੌ ਦਸ ਲੀਟਰ ਦੁੱਧ ਤਿਆਰ ਜੇ।
ਚਾਰਾਂ ਮਹੀਨਿਆਂ ਦੀ ਤੋਕੜ ਗੱਭਣ, ਨੌ ਤੋਂ ਦਸ ਲੀਟਰ ਤਿਆਰ ਆ।
ਹਾਂਜੀ ਹਾਂਜੀ,
ਲੈ ਲੇਵਾ ਲੂਵਾ ਸੋਹਣਾ ਲੱਗਿਆ।
ਹਾਂਜੀ, ਚੌਗੀ ਜੇ ਮੂੰਹ ਦੀ ਭਾਜੀ।
ਚਾਰ ਦੰਦ ਜੇ ਮੂੰਹ।
ਚਾਰ ਦੰਦ ਆ ਜੀ।
ਹਾਂਜੀ,
ਚਾਰ ਦੰਦ ਜੇ, ਚੰਗੀ ਲੱਗੀ।
ਠੀਕ ਆ ਜੀ। ਇਹ ਇੱਕ ਥਣ ਤੋਂ ਵੀਰੇ ਤੇਲ ਆ ਗਈ ਹੈ ਨਾ।
ਤਿੰਨ। ਹਾਂਜੀ ਤਿੰਨ। ਹਾਂਜੀ,
ਵੇਖੋ ਵੀਰੇ, ਇੱਕ ਥਣ ਤੋਂ ਤੇਲ ਆ, ਬਰੀਡ ਵੈੜ ਆ, ਬਹੁਤ ਬਰੀਡ ਵੈੜ ਆ।
ਅਗਲੇ ਥਾਂ
ਕਿੰਨੇ ਚਿਰ ਦੀ ਗੱਭਣ ਆ ਜੀ ਇਹ ਦੱਸਿਆ?
ਚਾਰਾਂ ਮਹੀਨਿਆਂ ਦੀ ਜੀ।
ਚੌਵੇਂ ਚੌਵੇਂ ਕਹਿਣ ਦੀ ਗੱਲ ਨਹੀਂ ਭਾਜੀ।
ਚੌਵਾਂ ਦੀ। ਦੁੱਧ ਕਿਆ ਬਾਤ ਹੈ, ਚਾਰ ਦੰਦ ਆ। ਖਿਲਾਰਿਓ ਵੀਰੇ।
ਚੌਗੀ ਹੈਗੀ ਆ।
ਵੇਖੋ ਵੀਰੇ, ਆਹ ਅਗਲੇ ਥਣ ਦੀ ਆ ਗਈ ਤੇਲ ਆ ਨਾ।
ਹਾਂਜੀ
ਹਾਂਜੀ,
ਠੀਕ ਹੈ ਜੀ। ਖੁੱਲਾ ਲੇਵੇ ਦੀ ਮਾਲਕ ਆ। ਲੈ ਜਾਓ ਵੀਰ ਜੀ, ਬਰੀਡ ਬਰੂਡ ਬਹੁਤ ਆ ਵੈੜ।
ਹਾਂਜੀ, ਬੱਚੀ ਆ ਗਈ ਹੈ।
ਵੇਖੋ ਵੀਰੇ, ਵੱਡੀ ਵੈੜ, ਤੋਕੜ ਗੱਭਣ, ਤਾਂ ਇੱਕ ਥਣ ਤੋਂ ਜਿਹੜੀ ਤਿਲ ਆ, ਦੁੱਧ ਨੌ ਤੋਂ ਦਸ ਲੀਟਰ। ਤਾਂ ਵੱਡੀ ਵੈੜ ਆ ਵੀਰ, ਕੱਦ ਕਾਠ ਵਾਲੀ ਆ, ਖੁੱਲੇ ਲੇਵੇ ਵਾਲੀ ਆ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ?
ਜੀ ਵੀ ਦੇ ਦਈਏ ਬੱਤੀ ਦੀ।
ਬੱਤੀ ਦੀ।
ਹਾਂਜੀ, ਬੱਤੀ ਹਜ਼ਾਰ ਕਰ ਦਿਓ ਜੀ ਤੁਸੀਂ।
ਉਹ 'ਚੋਂ ਵੀ ਮਾਨਤਾਨ।
ਕਰ ਕਰ ਮੇਰਾ ਵੀਰ।
ਉਹ ਜੇ ਇੱਕ ਥਾਂ ਤੋਂ ਤੇਲ ਨਾ ਹੁੰਦੀ ਫੇਰ ਤਾਂ ਵੈੜ ਤੋਕੜ ਗੱਭਣੇ ਚੰਗੀ ਰਕਮ ਦੀ ਸੀ।
ਹਾਂਜੀ,
ਹਾਂਜੀ ਹਾਂਜੀ ਵੀਰ ਜੀ,
ਹੁਣ ਦੋ ਛੱਡੀ ਉਤਲਾ ਤੀਹ ਦੀ ਵੀਰੇ,
ਮੇਰਾ ਵੀਰ ਹੋਰ ਦੋ ਛੱਡੀਏ,
ਅਠਾਈ ਹਜ਼ਾਰ ਦੀ।
ਅਠਾਈ ਦੀ,
ਹਾਂਜੀ,
ਅਠਾਈ ਦੀ ਦੇ।
ਇੱਕ ਹਜ਼ਾਰ ਛੱਡੋ, ਸਤਾਈ ਹਜ਼ਾਰ ਦੀ। ਹਾਂ ਨਾ।
ਜਾਣ ਦਿਓ ਕੋਈ ਨਹੀਂ।
ਕੋਈ ਨਹੀਂ।
ਤਾਂ ਵੇਖੋ ਵੀਰੇ, ਸਤਾਈ ਹਜ਼ਾਰ ਦੀ ਤੋਕੜ ਗੱਭਣ, ਨੌ ਤੋਂ ਦਸ ਲੀਟਰ ਦੁੱਧ ਆ, ਚੌਵਾਂ ਮਹੀਨਿਆਂ ਦੀ ਚੈੱਕ ਪਾਸ ਆ ਜੀ।
ਹਾਂਜੀ
ਹਾਂਜੀ ਵੀਰ ਜੀ, ਚੱਲ।
ਠੀਕ ਆ ਜੀ।
ਹਾਂਜੀ ਭਾਈ, ਚੈੱਕ ਪਾਸ,
ਸੋਹਣੀ ਵੈੜ ਆ ਵੀਰਿਓ, ਚੰਗੇ ਰਿਕਾਰਡ ਵਾਲੀ ਆ। ਬਾਕੀ ਹੈਗੀ ਇੱਕ ਥਾਂ ਤੋਂ ਤੇਲ ਆ।
ਚੈੱਕ ਪਾਸ ਆ ਭਾਜੀ।
ਹਾਂਜੀ,
ਤਾਂ ਬਾਕੀ ਇਹਨਾਂ ਵੈੜਾਂ ਦੀ ਰੇਟ ਦੀ ਗੱਲ ਕਰੀਏ ਤਾਂ ਅਠੱਤੀ ਹਜ਼ਾਰ, ਪੰਤਾਲੀ ਪੰਤਾਲੀ ਹਜ਼ਾਰ, ਵੱਡੀਆਂ ਵੈੜਾਂ ਨੇ, ਰੰਗ ਬਾਈ ਨੇ। ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਤੁਸੀਂ ਵੈੜਾਂ ਨਹੀਂ ਵੀਰੇ ਛੱਡ ਕੇ ਜਾਂਦੇ, ਚੰਗੇ ਰਿਕਾਰਡ ਵਾਲੀਆਂ ਨੇ। ਬਾਕੀ ਇਹੋ ਬੇਨਤੀ ਹੁੰਦੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰੋ, ਸ਼ੇਅਰ ਕਰੋ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਵੈੜਾਂ ਵੱਡੇ ਪੱਲੇ 'ਚ ਆ ਵੀਰਿਓ, ਆ ਨਿੱਕੀਆਂ ਵੈੜਾਂ ਨਾ ਮੰਨ ਕੇ ਚੱਲਿਓ, ਟੋਪ ਕਲਾਸ ਨੇ। ਰੇਟ ਬਿਲਕੁਲ ਹੀ ਨੋਰਮਲ ਆ। ਵੀਰ ਜੀ ਐਡਰੈਸ ਇੱਕ ਵਾਰੀ ਬੋਲਿਓ ਆਪਣਾ।
ਜ਼ਿਲ੍ਹਾ ਗੁਰਦਾਸਪੁਰ ਜੇ, ਪਿੰਡ ਡੇਹੜੀਵਾਲ ਕਿਰਨ, ਤਹਿਸੀਲ ਕਲਾਨੌਰ, ਨੰਬਰ ਚੁਰਾਸੀ ਦੋ ਅਠੱਤਰ ਇਕਾਹਠ ਤਿੰਨ ਉਨਾਸੀ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ, ਠੀਕ ਹੈ ਸਰ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।